ਮੇਰੇ ਵਾਈਟ ਵਾਲੇ ਸ਼ੂਜ਼ ਉਹ ਕੱਢ ਦੋ।
ਠੀਕ ਹੈ।
ਤੇ ਰੀਆ ਗਈ ਕਾਲਜ?
ਤੁਸੀਂ ਪਰਮਿਸ਼ਨ ਦਿੱਤੀ ਹੈ ਤੇ ਜਾਊਗੀ ਨਾ ਉਹ।
ਰਾਤ ਰੀਆ ਬਾਰੇ ਮੈਂ ਤੇਰੇ ਨਾਲ ਗੱਲ ਕੀਤੀ ਸੀਗੀ, ਤਾਂ ਦੱਸਿਆ ਕੁਛ ਨਹੀਂ। ਕੀ ਸਲਾਹ ਤੇਰੀ?
ਤੁਹਾਡੀ ਗੱਲ ਵੀ ਨਾ ਮੈਨੂੰ ਕਿਤੇ ਨਾ ਕਿਤੇ ਬਥੇਰੀ ਸਹੀ ਲੱਗੀ ਤੇ ਰੀਆ ਨੇ ਵੀ ਤੁਹਾਡੇ ਨਾਲ ਹੁਣ ਸਾਰੀ ਗੱਲ ਖੁੱਲ੍ਹ ਕੇ ਕਰ ਹੀ ਲਈ ਹੈ। ਅਸੀਂ ਮੰਮੀ ਕੋਲੋਂ ਪਰਮਿਸ਼ਨ ਲੈ ਕੇ ਨਾ ਹੁਣ ਜਿਹੜਾ ਮੁੰਡਾ ਰੀਆ ਨੂੰ ਪਸੰਦ ਆ, ਇੱਕ ਵਾਰੀ ਉਹਨਾਂ ਦੇ ਘਰੇ ਜਾ ਕੇ ਗੱਲ ਕਰ ਲੈਂਦੇ ਆ, ਦੇਖ ਲੈਂਦੇ ਆ ਉਹਨਾਂ ਦੀ ਵੀ ਕੀ ਸਲਾਹ ਆ।
ਮੈਂ ਏਦਾਂ ਕਰਦਾ, ਗੀਤਾ ਦੀਦੀ ਨੂੰ ਫੋਨ ਕਰਦਾ। ਗੀਤਾ ਦੀਦੀ, ਤੂੰ ਤੇ ਮੈਂ, ਆਪਾਂ ਜਾ ਕੇ ਮੁੰਡੇ ਵਾਲੇ ਦੇ ਘਰੇ ਉਹਨਾਂ ਨਾਲ ਗੱਲ ਕਰ ਆਉਂਦੇ ਹਾਂ। ਜੇ ਗੱਲ ਬਣਦੀ ਹੈ ਤੇ ਫਿਰ ਜਿੱਥੇ ਸਾਡੀ ਕੁੜੀ ਖੁਸ਼, ਉੱਥੇ ਆਪਾਂ ਖੁਸ਼।
ਜੀ ਤੁਸੀਂ ਨਾ ਗੀਤਾ ਦੀ ਨੂੰ ਫੋਨ ਕਰਨ ਨੂੰ ਰਹਿਣ ਦਿਓ, ਉਹ ਕੰਮ ਤੇ ਗਏ ਹੋਣੇ ਨੇ, ਆਪਾਂ ਦੋਨੋਂ ਜਾ ਆਉਂਦੇ ਹਾਂ।
ਚਲੋ ਉੱਠੋ ਫਿਰ, ਆਪਾਂ ਥੱਲੇ ਮੰਮੀ ਨਾਲ ਸਲਾਹ ਕਰ ਲੈਂਦੇ ਹਾਂ। ਜੇ ਮੰਮੀ ਮੰਨਦੇ ਆ ਫਿਰ ਆਪਾਂ ਇੱਕ ਦੋ ਦਿਨ ਤੱਕ ਨਾ ਗੇੜਾ ਕੱਢ ਆਉਂਦੇ ਹਾਂ।
ਠੀਕ ਹੈ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਨਾ ਬੜਾ ਡਰਦੀ ਸੀ ਵੀ ਜੇ ਤੁਸੀਂ ਵੀ ਨਾ ਰੀਆ ਦੀ ਗੱਲ ਪੂਰੀ ਸੁਣੀ ਨਾ ਸਮਝੀ, ਫਿਰ ਉਹਦੇ ਨਾਲ ਖੜੂਗਾ ਕੌਣ?
ਭੈਣ ਨਹੀਂ, ਮੇਰੇ ਬੱਚਿਆਂ ਵਰਗੀ ਆ। ਨਾਲੇ ਉਹਨੂੰ ਇੰਨਾ ਕੁ ਹੱਕ ਤਾਂ ਹੈਗਾ ਹੈ ਕਿ ਉਹ ਆਪਣੀ ਆਉਣ ਵਾਲੀ ਜ਼ਿੰਦਗੀ ਦਾ ਫੈਸਲਾ ਆਪ ਹੀ ਲੈ ਸਕੇ।
ਚਲੋ ਫਿਰ ਆਪਾਂ ਪਹਿਲਾਂ ਮੰਮੀ ਨਾਲ ਗੱਲ ਕਰ ਲੈਂਦੇ ਹਾਂ, ਦੇਖਦੇ ਆ ਕੀ ਕਹਿੰਦੇ ਆ, ਫਿਰ ਮੈਂ ਤੁਹਾਨੂੰ ਸ਼ੂਜ਼ ਕੱਢ ਕੇ ਦਿੰਦੀ ਹਾਂ।
ਭੈਣੇ, ਏਦਾਂ ਗੱਲ ਨਹੀਂ ਬਣਦੀ। ਜੇ ਕੋਈ ਹੈਗਾ ਰਿਸ਼ਤਾ ਤੇਰੀ ਨਿਗਾਹ ਵਿੱਚ ਤੇ ਮੈਨੂੰ ਦੱਸ, ਨਹੀਂ ਤੇ ਫਿਰ ਹੋਰ ਬਥੇਰੇ ਵਿਚੋਲੇ ਨੇ, ਮੈਂ ਹੋਰ ਕਿਸੇ ਨਾਲ ਗੱਲ ਕਰਾਂ। ਆ ਗਿਆ ਤੂੰ? ਮੈਂ ਨਾ ਤੇਰੇ ਨਾਲ ਹੀ ਗੱਲ ਕਰਨੀ ਸੀਗੀ। ਆ ਵਿਚੋਲਨ ਤਾਂ ਹੱਥ ਪੈਰ ਫੜਾਉਂਦੀ ਨਹੀਂ ਪਈ, ਤੂੰ ਹੀ ਕੋਈ ਕੁੜੀ ਵਾਸਤੇ ਰਿਸ਼ਤਾ ਦੇਖ ਕਿਤੇ।
ਮੰਮੀ, ਆਪਣਾ ਬੱਚਾ ਨਾ ਇੰਨਾ ਵੀ ਮਾੜਾ ਨਹੀਂ ਹੈਗਾ ਜਿਹੜਾ ਤੁਸੀਂ ਉਹਦਾ ਫਾਹ ਵੱਢਣ ਦੀ ਤਿਆਰੀ ਕਰੀ ਫਿਰਦੇ ਹੋ। ਨਾਲੇ ਉਹਦਾ ਕਾਲਜ ਜਾਣਾ ਕਿ ਬੰਦ ਕਰਾਇਆ? ਹੁਣ ਉਹ ਕਾਲਜ ਜਾਂਦੀ ਪਈ ਹੈ, ਉਹਨੂੰ ਰੋਕਣਾ ਨਹੀਂ ਤੁਸੀਂ।
ਅਕਲ ਨੂੰ ਹੱਥ ਮਾਰ ਕੋਈ। ਤੂੰ ਉਹਨੂੰ ਕਾਲਜ ਭੇਜ ਦਿੱਤਾ, ਕੱਲ ਨੂੰ ਕਿਸੇ ਨਾਲ ਨਿਕਲ ਨਕਲਾ ਗਈ, ਫਿਰ ਮੂੰਹ ਲੁਕਾਉਂਦਾ ਫਿਰੇਗਾ। ਵਿਆਹ ਕਰਕੇ ਤੇ ਮਗਰੋਂ ਲਾਹ ਉਹਨੂੰ।
ਮੰਮੀ, ਕੱਲ੍ਹ ਨਾ ਰੀਆ ਨੇ ਇਹਨਾਂ ਦੇ ਨਾਲ ਸਾਰੀ ਗੱਲ ਖੁੱਲ੍ਹ ਕੇ ਕੀਤੀ ਹੈ। ਆਪਾਂ ਇੱਕ ਵਾਰੀ ਉਹਨਾਂ ਦੇ ਘਰੇ ਜਾ ਕੇ ਉਹਨਾਂ ਨਾਲ ਗੱਲ ਕਰ ਆਉਂਦੇ ਹਾਂ ਮੁੰਡੇ ਵਾਲਿਆਂ ਨਾਲ, ਫਿਰ ਦੇਖਦੇ ਆ ਉਹ ਲੋਕ ਰੀਆ ਦੇ ਲਾਇਕ ਹੈਗੇ ਆ ਕਿ ਨਹੀਂ।
ਰੀਆ ਤਾਂ ਹੈਗੀ ਨਾ ਸਮਝ, ਉਹਦਾ ਤਾਂ ਚੰਗਾ ਮਾੜਾ ਅਸੀਂ ਹੀ ਦੇਖਣਾ ਹੈ। ਜੇ ਮੈਨੂੰ ਇੱਕ ਦੋ ਦਿਨ ਦੇ ਵਿੱਚ ਕੋਈ ਚੰਗਾ ਰਿਸ਼ਤਾ ਮਿਲ ਗਿਆ ਨਾ, ਮੈਂ ਤਾਂ ਚੁੰਨੀ ਚਾੜ ਕੇ ਤੋਰ ਦੇਣਾ ਹੈ।
ਮਾਤਾ, ਕੁੜੀਆਂ ਦੇ ਰਿਸ਼ਤੇ ਨੇ ਕਾਹਲੀ ਕਾਹਲੀ ਨਹੀਂ ਕਰੀਦੇ ਹੁੰਦੇ। ਫਿਰ ਕੱਲ ਨੂੰ ਜੇ ਦੁਖੀ ਹੋਣਗੇ ਨਾ ਤਾਂ ਸਾਨੂੰ ਹੀ ਕਹਿਣਗੇ ਕਿ ਤੁਸੀਂ ਮੇਰੇ ਵਿਆਹ ਨੂੰ ਕਾਹਲੀ ਕੀਤੀ ਸੀਗੀ। ਜਿੱਥੇ ਰੀਆ ਨੇ ਮੁੰਡਾ ਪਸੰਦ ਕੀਤਾ ਨਾ, ਮੈਂ ਕਹਿੰਦਾ ਆਪਾਂ ਇੱਕ ਵਾਰ ਉਹਨਾਂ ਨਾਲ ਗੱਲ ਕਰ ਹੀ ਆਉਂਦੇ ਆ।
ਆ ਹੱਥ ਬੰਨੇ ਭਰਾਵਾ ਤੇਰੇ ਮੂਹਰੇ, ਆ ਕੋਲ ਤੇਰੇ ਮਾਮੇ ਨੇ, ਉਹ ਕੀ ਕਹਿੰਦੇ ਫਿਰਨਗੇ ਵੀ ਨਾ ਇਹਦੇ ਕੋਲੋਂ ਵੱਡੀ ਧੀ ਸੰਭਲੀ ਤੇ ਨਾ ਇਹਦੇ ਕੋਲੋਂ ਛੋਟੀ ਧੀ ਸੰਭਲੀ।
ਮੰਮੀ, ਰਹੀ ਗੱਲ ਮਾਮਿਆਂ ਦੀ, ਜੇ ਮਾਮਿਆਂ ਕਰਕੇ ਤੁਸੀਂ ਮੇਰੀ ਭੈਣ ਦਾ ਫਾਹ ਜਲਦੀ ਵੱਢਣਾ ਚਾਹੁੰਦੇ ਹੋ ਨਾ, ਇਹ ਤਾਂ ਫਿਰ ਮੈਂ ਕਦੇ ਨਹੀਂ ਹੋਣ ਦੇਣਾ। ਅੱਜ ਤੁਸੀਂ ਰੀਆ ਦਾ ਬਿਨਾਂ ਸੋਚੇ ਸਮਝੇ ਰਿਸ਼ਤਾ ਕਰ ਦੋਗੇ, ਕੱਲ ਨੂੰ ਜੇ ਉੱਥੇ ਉਹ ਦੁਖੀ ਹੋਈ, ਤਮਾਸ਼ਾ ਫਿਰ ਮਾਮਿਆਂ ਨੇ ਹੀ ਦੇਖਣਾ। ਨਾ ਮਾਮਿਆਂ ਨੇ ਅੱਜ ਸਾਡੇ ਨਾਲ ਖੜਨਾ, ਨਾ ਖੜਨਾ ਕੱਲ ਨੂੰ। ਇਸ ਕਰਕੇ ਜਿੱਥੇ ਮੇਰੀ ਭੈਣ ਕਹੂਗੀ, ਮੈਂ ਤਾਂ ਉਹਨੂੰ ਉੱਥੇ ਤੋਰੂੰਗਾ।
ਜੇ ਮੈਂ ਕਾਹਲੀ ਕਾਹਲੀ 'ਚ ਰਿਸ਼ਤਾ ਕਰ ਰਹੀ ਹਾਂ, ਇਹਦਾ ਮਤਲਬ ਥੋੜੀ ਮੈਂ ਉਹਨੂੰ ਖੂਹ 'ਚ ਸੁੱਟ ਦਾਂਗੀ। ਮੈਂ ਤਾਂ ਇਹ ਕਹਿੰਨੀ ਆ ਵੀ ਮੇਰੀ ਧੀ ਵੀ ਉੱਥੇ ਖੁਸ਼ ਰਵੇ ਤੇ ਸਾਡੀ ਵੀ ਇੱਜ਼ਤ ਬਣੀ ਰਵੇ।
ਮਾਤਾ, ਗੱਲ ਹੈਗੀ ਐਵੇਂ, ਜੇ ਗੀਤਾ ਭੈਣ ਦਾ ਵਿਆਹ ਆਪਾਂ ਸੋਚ ਸਮਝ ਕੇ ਕੀਤਾ ਸੀ, ਅੱਜ ਕੀ ਬਣਿਆ ਭੈਣ ਦਾ? ਦੁਖੀ ਹੋਈ ਆ ਨਾ। ਜੇ ਰੀਆ ਆਪਣੀ ਮਰਜ਼ੀ ਨਾਲ ਵਿਆਹ ਕਰਾਉਣਾ ਚਾਹੁੰਦੀ ਹੈ, ਇਹ 'ਚ ਹਰਜ ਕੀ ਹੈ? ਕਿਉਂਕਿ ਮਿਲਣਾ ਤਾਂ ਉਹੀ ਹੈ ਜੋ ਤਕਦੀਰਾਂ 'ਚ ਲਿਖਿਆ ਹੁੰਦਾ। ਮੈਂ ਤਾਂ ਤੁਹਾਡੇ ਅੱਗੇ ਇੱਕੋ ਹੀ ਬੇਨਤੀ ਕਰੂੰਗਾ ਕਿ ਮੇਰੀ ਭੈਣ ਜਿਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਹੈ, ਆਪਾਂ ਸਾਰਿਆਂ ਨੂੰ ਨਾ ਉਹਦੇ ਫੈਸਲੇ ਦੇ ਵਿੱਚ ਉਹਦੇ ਨਾਲ ਖੜਨਾ ਚਾਹੀਦਾ।
ਕਰ ਲਓ ਭਾਈ ਆਪਣੀਆਂ ਮਰਜ਼ੀਆਂ, ਜੇ ਕੱਲ ਨੂੰ ਰੀਆ ਵੀ ਉੱਥੇ ਦੁਖੀ ਹੋਈ ਨਾ, ਤਾਂ ਤੇਰਾ ਮੇਰਾ ਵੈਰ ਪੈ ਜਾਣਾ।
ਤੁਸੀਂ ਨਾ ਮਾਤਾ ਟੈਨਸ਼ਨ ਨਾ ਲਓ, ਰੀਆ ਨੇ ਆਪਣੀ ਲਾਈਫ ਦਾ ਜੋ ਸੋਚਿਆ ਨਾ, ਚੰਗਾ ਹੀ ਸੋਚਿਆ ਹੈ। ਨਾਲੇ ਰੀਆ ਨੇ ਮੇਰੇ ਨਾਲ ਕੱਲ ਗੱਲ ਕੀਤੀ ਸੀ, ਕਹਿੰਦੀ ਵੀਰੇ ਮੈਂ ਉਹ ਮੁੰਡੇ ਪਿੱਛੇ ਨਾ ਆਪਣਾ ਪਰਿਵਾਰ ਨਹੀਂ ਛੱਡ ਸਕਦੀ, ਜੋ ਸਾਡੇ ਪਿੱਛੇ ਇੰਨਾ ਕੁਝ ਕਰ ਸਕਦੀ ਹੈ ਤੇ ਅਸੀਂ ਉਹਦੇ ਵਾਸਤੇ ਇੰਨਾ ਕਿ ਨਹੀਂ ਕਰ ਸਕਦੇ।
ਮੰਮੀ, ਮੈਨੂੰ ਨਾ ਇਹ ਦੱਸਦੇ ਹੁੰਦੇ ਵੀ ਜਦੋਂ ਗੀਤਾ ਦੀ ਦਾ ਵਿਆਹ ਹੋਇਆ ਸੀ, ਉਦੋਂ ਇਹ ਬਹੁਤ ਛੋਟੇ ਸੀਗੇ, ਕੁਝ ਬੋਲ ਹੀ ਨਹੀਂ ਸਕੇ, ਕੋਈ ਸਲਾਹ ਨਹੀਂ ਦੇ ਸਕੇ। ਹੁਣ ਰੀਆ ਦਾ ਵਿਆਹ ਆ, ਹੁਣ ਇਹ ਸਮਝਦਾਰ ਹੋ ਗਏ ਨੇ। ਮੈਨੂੰ ਇਦਾਂ ਲੱਗਦਾ ਸਗੋਂ ਤੁਹਾਨੂੰ ਵੀ ਨਾ ਇਹਨਾਂ ਦੇ ਨਾਲ ਖੜਨਾ ਚਾਹੀਦਾ।
ਚੱਲ ਠੀਕ ਹੈ, ਤੁਸੀਂ ਜੋ ਵੀ ਰੀਆ ਬਾਰੇ ਸੋਚਿਆ ਹੋਣਾ ਹੈ ਨਾ, ਤਾਂ ਚੰਗਾ ਹੀ ਸੋਚਿਆ ਹੋਣਾ ਹੈ। ਜੇ ਤੂੰ ਰਿਸ਼ਤਾ ਦੇਖਣ ਜਾ ਹੀ ਰਿਹਾ ਹੈ ਨਾ, ਤੇ ਜੇ ਤੈਨੂੰ ਮਾੜਾ ਜਿਹਾ ਵੀ ਡਾਊਟ ਲੱਗਿਆ ਤਾਂ ਤੂੰ ਉੱਥੇ ਨਾ ਹੀ ਕਰ ਆਈ।
ਉਹ ਹਾਂਜੀ ਮੰਮੀ, ਮੈਂ ਵੀ ਇਹੀ ਸੋਚ ਰੱਖਿਆ। ਮੈਂ ਜਾਊਂਗਾ, ਮੁੰਡੇ ਨਾਲ ਗੱਲ ਕਰੂੰਗਾ, ਮੁੰਡੇ ਦੀ ਮਾਂ ਨਾਲ ਗੱਲ ਕਰੂੰਗਾ, ਸਾਰਾ ਰਿਸ਼ਤਾ ਦੇਖੂੰਗਾ, ਪਰਖੂੰਗਾ। ਜੇ ਮੈਨੂੰ ਲੱਗੂਗਾ ਕਿ ਇਹ ਰਿਸ਼ਤਾ ਰੀਆ ਵਾਸਤੇ ਬੈਟਰ ਹੈ ਤਾਂ ਹਾਮੀ ਭਰੂੰਗਾ। ਜੇ ਮੈਨੂੰ ਲੱਗੂਗਾ ਕਿ ਇਹ ਰਿਸ਼ਤਾ ਰੀਆ ਵਾਸਤੇ ਨਹੀਂ ਸਹੀ ਤਾਂ ਮੈਂ ਨੰਨਾ ਪਾ ਕੇ ਆਊਂਗਾ, ਕਿਉਂਕਿ ਰੀਆ ਨੇ ਵੀ ਮੈਨੂੰ ਇਹੀ ਕਿਹਾ ਕਿ ਵੀਰੇ ਜੇ ਤੁਹਾਨੂੰ ਜਚੂਗਾ ਤਾਂ ਮੈਂ ਨਾਲ ਰਵਾਂਗੀ, ਜੇ ਤੁਹਾਨੂੰ ਨਹੀਂ ਜਚਿਆ ਤੇ ਮੈਂ ਪਿੱਛੇ ਹੋ ਜਾਵਾਂਗੀ।
ਚੱਲ ਫਿਰ ਐਦਾਂ ਕਰੋ ਵੀ ਮੁੰਡੇ ਵਾਲਿਆਂ ਨੂੰ ਨਾ ਫੋਨ ਕਰ ਲਓ, ਜੇ ਘਰ ਹੈ ਤਾਂ ਫਿਰ ਅੱਜ ਹੀ ਜਾ ਆਓ।
ਉਹ ਨਹੀਂ ਮਾਤਾ, ਅੱਜ ਤਾਂ ਮੈਨੂੰ ਦੋ ਤਿੰਨ ਕੰਮ ਹੈਗੇ ਨੇ, ਫਿਲਹਾਲ ਮੇਰੀ ਕੱਲ ਕੰਮ ਤੋਂ ਛੁੱਟੀ ਹੋ ਗਈ ਹੈ। ਤੁਸੀਂ ਐਂ ਕਰੋ, ਚਾਹ ਬਣਾ ਦਿਓ ਤਾਂ ਸ਼ੂਜ਼ ਲਿਆ ਦੇ, ਆਪਾਂ ਦੋ ਤਿੰਨ ਦਿਨ ਤੱਕ ਜਾਂਦੇ ਹਾਂ ਗੱਲ ਕਰਨ।
ਇੱਕ ਤਾਂ ਨਾ ਰੀਆ ਫੋਨ ਨਹੀਂ ਚੱਕਦੀ ਪਈ, ਮੈਨੂੰ ਲੱਗਦਾ ਇਹਨੇ ਮੇਰਾ ਨੰਬਰ ਬਲੌਕ 'ਚ ਹੀ ਪਾਤਾ। ਬੰਦੇ ਨੂੰ ਇਦਾਂ ਥੋੜੀ ਕਰਨਾ ਚਾਹੀਦਾ, ਦੱਸਣਾ ਤਾਂ ਚਾਹੀਦਾ ਕੁਝ ਕੀ ਹੋਇਆ ਕੀ ਨਹੀਂ।
ਆ ਤੇਰੀ ਰੀਆ ਪ੍ਰਿਆ ਨਾ ਮੈਂ ਸਾਰੇ ਕੱਢ ਦੂੰਗੀ। ਜਦ ਤੈਨੂੰ ਮੈਂ ਇੱਕ ਵਾਰ ਕਹਿਤਾ ਵੀ ਲਵ ਮੈਰਿਜ ਮੈਂ ਨਹੀਂ ਹੋਣ ਦੇਣੀ, ਫਿਰ ਤੂੰ ਮੇਰੇ ਤੋਂ ਬਾਹਰ ਹੋ ਕੇ ਚੱਲੂਗਾ।
ਮੰਮੀ, ਜਿਹੜੀ ਕੁੜੀ ਨਾਲ ਤੁਸੀਂ ਮੈਨੂੰ ਵਿਆਹਣਾ, ਕਿਆ ਪਤਾ ਉਸ ਕੁੜੀ ਦੀ ਵੀ ਪਹਿਲਾਂ ਕਿਸੇ ਨਾਲ ਗੱਲ ਹੋਵੇ, ਤੁਸੀਂ ਕਿਹੜਾ ਉਹਦੇ ਅੰਦਰ ਵੜ ਕੇ ਦੇਖਿਆ?
ਪੁੱਤ, ਜਦੋਂ ਵਿਆਹ ਹੁੰਦੇ ਆ ਨਾ ਤਾਂ ਆਪਣਾ ਪਿਛਲਾ ਪਾਸਟ ਭੁੱਲਣਾ ਪੈਂਦਾ। ਅੱਜ ਦੇ ਜ਼ਮਾਨੇ 'ਚ ਕਿਹੜਾ ਦੁੱਧ ਦਾ ਧੋਲਿਆ, ਤੂੰ ਕਿਹੜਾ ਹੈਗਾ ਨਾਲੇ।
ਮੰਮੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਤੇ ਅੱਜ ਵੀ ਕਹਿੰਦਾ, ਵਿਆਹ ਤਾਂ ਮੈਂ ਆਪਣੀ ਮਰਜ਼ੀ ਦੀ ਕੁੜੀ ਨਾਲ ਹੀ ਕਰਾਉਂਗਾ।
ਬੇਟਾ ਜੀ, ਜਿਹੜਾ ਇਹ ਖਿਆਲ ਤੁਸੀਂ ਆਪਣੇ ਮਨ 'ਚ ਬਿਠਾਈ ਬੈਠੇ ਆ ਨਾ ਕਿ ਮੈਂ ਆਪਣੀ ਮਨਪਸੰਦ ਦੀ ਕੁੜੀ ਨਾਲ ਵਿਆਹ ਕਰੂੰਗਾ, ਜਿੰਨਾ ਜਲਦੀ ਤੋਂ ਜਲਦੀ ਹੋ ਸਕਦਾ ਨਾ ਇਹਨੂੰ ਨਾ ਖਿਆਲ ਨੂੰ ਆਪਣੇ ਮਨ 'ਚੋਂ ਕੱਢ ਦਿਓ।
ਮਾਤਾ, ਵਿਆਹ ਨੂੰ ਲੈ ਕੇ ਨਾ ਮੇਰੇ ਨਾਲ ਧੱਕਾ ਨਾ ਕਰੋ, ਇਹ ਨਾ ਹੋਵੇ ਕੱਲ ਨੂੰ ਮੈਨੂੰ ਆਪਣੇ ਆਪ ਨੂੰ ਹੀ ਕੁਝ ਕਰਨਾ ਪੈ ਜਾਵੇ।
ਠੀਕ ਹੈ, ਫਿਰ ਕਰ ਲੈ ਫਿਰ ਤੂੰ ਆਪਣੀ ਮਨਮਰਜ਼ੀ ਨਾਲ ਲਵ ਮੈਰਿਜ, ਪਰ ਜਿਹੜੀ ਇਸ ਘਰ 'ਚ ਆਊਗੀ ਨਾ ਉਹਦਾ ਮੈਂ ਨਾ ਜੀਣਾ ਦੁੱਬਰ ਕਰ ਦੂੰਗੀ।
ਠੀਕ ਹੈ ਫਿਰ ਮੰਮੀ, ਜਿਹਦੇ ਨਾਲ ਤੁਸੀਂ ਮੇਰਾ ਵਿਆਹ ਕਰਾਉਂਗੇ ਨਾ, ਉਹਦਾ ਜੀਣਾ ਦੁੱਭਰ ਮੈਂ ਕਰ ਦਾਂਗਾ।
ਜਿਹੜੀ ਮੈਂ ਆਪਣੇ ਹੱਥੀਂ ਵਿਆਹ ਕੇ ਲਿਆਉਂਗੀ ਨਾ, ਜੇ ਤੂੰ ਉਹਨੂੰ ਤੰਗ ਕੀਤਾ ਨਾ ਉਹਦੇ ਸਾਹਮਣੇ ਨਾ, ਫਿਰ ਤੇਰੇ ਮੈਂ ਡਾਂਗ ਫੇਰੂੰਗੀ। ਤੇ ਚੰਗਾ ਲੱਗਦਾ ਤੂੰ ਉਹਦੇ ਸਾਹਮਣੇ ਕੁੱਟ ਖਾਂਦਾ?
ਮੰਮੀ, ਇਹ ਤਾਂ ਗੱਲ ਫਿਰ ਗਲਤ ਹੋਈ ਨਾ, ਤੁਸੀਂ ਮੇਰੇ ਨਾਲ ਧੱਕਾ ਹੀ ਕਰੀ ਜਾਂਦੇ ਹੋ। ਮੈਂ ਮੰਨਦਾ ਕਿ ਮਾਵਾਂ ਆਪਣੇ ਪੁੱਤਾਂ ਬਾਰੇ ਚੰਗਾ ਹੀ ਸੋਚਦੀਆਂ ਨੇ, ਪਰ ਤੁਸੀਂ ਇਹ ਵੀ ਤਾਂ ਸੋਚੋ ਮੈਂ ਉਸ ਕੁੜੀ ਨਾਲ ਕੀ ਕੀ ਸੋਚੀ ਬੈਠਾ ਹੋਊਂਗਾ।
ਮੈਂ ਮੰਨਦੀ ਆ ਪੁੱਤ, ਤੂੰ ਵੱਡਾ ਹੋ ਗਿਆ, ਸਮਝਦਾਰ ਹੋ ਗਿਆ, ਤੂੰ ਆਪਣੇ ਵਿਆਹ ਨੂੰ ਲੈ ਕੇ ਸੁਪਨੇ ਸੋਚੀ ਬੈਠਾ, ਪਰ ਤੂੰ ਮੇਰੇ ਬਾਰੇ ਵੀ ਤਾਂ ਸੋਚ, ਮੈਂ ਵੀ ਤਾਂ ਤੇਰੇ ਵਿਆਹ ਬਾਰੇ ਕੁਝ ਸੁਪਨੇ ਸੋਚੇ ਹੋਣੇ ਆ।
ਮਾਤਾ, ਸੁਪਨੇ ਤਾਂ ਦੋਨਾਂ ਚੋਂ ਇੱਕ ਦੇ ਹੀ ਪੂਰੇ ਹੋਣੇ ਨੇ, ਚਾਹੇ ਉਹ ਤੁਹਾਡੇ ਚਾਹੇ ਉਹ ਮੇਰੇ। ਇੱਕ ਜਣੇ ਦੇ ਸੁਪਨੇ ਤਾਂ ਟੁੱਟਣਗੇ ਹੀ।
ਦੇਖ ਪੁੱਤ, ਮੈਂ ਤੈਨੂੰ ਨਾ ਪਿਆਰ ਨਾਲ ਵਾਰੀ-ਵਾਰੀ ਸਮਝਾਈ ਜਾਂਦੀ ਆ, ਤੂੰ ਉਸ ਕੁੜੀ ਦਾ ਨਾ ਖਹਿੜਾ ਛੱਡ ਦੇ। ਜੇ ਤੂੰ ਨਹੀਂ ਉਸ ਕੁੜੀ ਨੂੰ ਛੱਡਿਆ, ਫਿਰ ਮੈਂ ਨਾ ਚੌਂਕੀ ਰਿਪੋਰਟ ਕਰੂੰਗੀ ਵੀ ਇਸ ਕੁੜੀ ਨੇ ਨਾ ਮੇਰੇ ਮੁੰਡੇ ਨੂੰ ਆਪਣੇ ਮਗਰ ਲਾਇਆ। ਇਹ ਮੇਰੀ ਨਾ ਤੈਨੂੰ ਅੱਜ ਲਾਸਟ ਵਾਰਨਿੰਗ ਹੈ। ਅੱਜ ਤੋਂ ਬਾਅਦ ਨਾ ਨਾ ਮੈਂ ਤੈਨੂੰ ਕੁਝ ਪੁੱਛਾਂਗੀ, ਨਾ ਮੈਂ ਤੈਨੂੰ ਕੁਝ ਕਹਾਂਗੀ। ਇੱਕ ਮੇਰੀ ਗੱਲ ਸੁਣ ਹੋਰ, ਅੱਜ ਨਾ ਵਿਚੋਲਨ ਆ ਰਹੀ ਹੈ, ਮੈਂ ਉਹਨੂੰ ਨਾ ਹਾਮੀ ਭਰਨ ਲੱਗੀ ਆ। ਮੈਨੂੰ ਇਹ ਯਕੀਨ ਹੈ ਵੀ ਮੇਰਾ ਪੁੱਤ ਨਾ ਮੇਰੇ ਫੈਸਲੇ ਤੋਂ ਬਾਹਰ ਨਹੀਂ ਜਾਏਗਾ।
ਦੇਖੋ ਜੀ, ਘਰਦਿਆਂ ਤੋਂ ਵੱਧ ਕੇ ਨਾ ਕੁਛ ਨਹੀਂ ਹੁੰਦਾ। ਜੇ ਘਰਦਿਆਂ ਨੂੰ ਪਿੱਛੇ ਰੱਖ ਕੇ ਆਪਾਂ ਆਪਣਾ ਰਿਸ਼ਤਾ ਕੰਟੀਨਿਊ ਰੱਖੀਏ ਤੇ ਉਹ ਰਿਸ਼ਤਾ ਹੀ ਕਾਹਦਾ? ਨਾਲੇ ਮੈਂ ਨਾ ਤੁਹਾਡੇ ਤੋਂ ਇੱਕ ਵਾਅਦਾ ਲੈਣਾ ਚਾਹੁੰਦੀ ਹਾਂ। ਅਗਰ ਇਨ ਫਿਊਚਰ ਮੇਰੇ ਘਰ ਦੇ ਨਹੀਂ ਮੰਨਦੇ ਤੇ ਆਪਣਾ ਰਿਸ਼ਤਾ ਨਹੀਂ ਹੁੰਦਾ, ਤਾਂ ਆਪਾਂ ਇੱਕ ਦੂਸਰੇ ਨੂੰ ਫੋਰਸ ਨਹੀਂ ਕਰਾਂਗੇ, ਆਪੋ ਆਪਣੇ ਰਾਹ ਹੋ ਜਾਵਾਂਗੇ, ਕਿਉਂਕਿ ਪਰਿਵਾਰ ਤੋਂ ਵੱਧ ਕੇ ਨਾ ਕੁਛ ਨਹੀਂ ਹੁੰਦਾ।
ਤੇਰੇ ਚਿਹਰੇ ਦੀ ਨਾ ਸਮਾਈਲ ਹੀ ਮੈਨੂੰ ਦੱਸਦੀ ਆ ਵੀ ਤੂੰ ਮੇਰੇ ਮੁੰਡੇ ਵਾਸਤੇ ਨਾ ਕੁੜੀ ਲੱਭ ਹੀ ਲਈ ਆ।
ਮੈਂ ਕੁੜੀ ਵਾਲਿਆਂ ਨੂੰ ਨਾ ਤੁਹਾਡੇ ਮੁੰਡੇ ਦੀ ਫੋਟੋ ਭੇਜੀ ਆ, ਉਹਨਾਂ ਨੂੰ ਮੁੰਡਾ ਪਸੰਦ ਆ।
ਫੇਰ ਵੀ ਨਾ ਤੂੰ ਉਹਨਾਂ ਦੇ ਘਰ ਜਾ ਕੇ ਨਾ ਇੱਕ ਵਾਰ ਗੱਲ ਕਰਕੇ ਆ, ਫੇਰ ਹੀ ਮੈਨੂੰ ਤਸੱਲੀ ਹੋਣੀ ਆ।
ਮੈਂ ਵੀ ਗੱਲ ਉੱਥੇ ਤੋਰਦੀ ਆ ਜਿੱਥੇ ਗੱਲ ਸਿਰੇ ਚੜ੍ਹਨੀ ਹੋਵੇ। ਜਿੱਦਾਂ ਤੁਹਾਡਾ ਮੁੰਡਾ ਸੋਹਣਾ, ਉਸ ਤੋਂ ਵੱਧ ਕੁੜੀ ਸੋਹਣੀ।
ਮੈਂ ਮਾਰਾਂ ਫੇਰ ਆਪਣੇ ਮੁੰਡੇ ਨੂੰ ਆਵਾਜ਼, ਦਿਖਾਈਏ ਫੇਰ ਉਹਨੂੰ ਕੁੜੀ ਦੀ ਫੋਟੋ।
ਰੁਕ ਜਾਓ, ਮੈਂ ਕੁੜੀ ਵਾਲਿਆਂ ਦੇ ਘਰ ਚੱਲੀ ਆ, ਪਹਿਲਾਂ ਉਧਰੋਂ ਪੱਕਾ ਹੋ ਜੇ, ਫਿਰ ਮੈਂ ਮੁੰਡੇ ਨੂੰ ਦਿਖਾਉਂਗੀ ਕੁੜੀ ਦੀ ਫੋਟੋ।
ਜਿੱਦਾਂ ਮਰਜ਼ੀ ਕਰ ਲੈ ਭੈਣੇ, ਵਿਆਹ ਨਾ 2-3 ਦਿਨ ਚ ਹੀ ਕਰਨਾ, ਮੈਨੂੰ ਬਸ ਇੰਨਾ ਪਤਾ।
ਕੀ ਗੱਲ ਆ, ਕਾਹਲੀ ਤਾਂ ਕੁੜੀ ਵਾਲਿਆਂ ਨੂੰ ਹੁੰਦੀ ਆ, ਤੁਹਾਨੂੰ ਕਾਹਦੀ ਕਾਹਲੀ? ਮੁੰਡਾ ਕਿਸੇ ਗੱਲੋਂ ਕਾਹਲਾ ਹੈ?
ਉਹ ਨਾ ਨਾ, ਬਸ ਨਾ ਠੰਡ ਆ ਗਈ ਆ, ਮੇਰੇ ਨਾ ਹੱਡ ਗੋਡੇ ਦੁਖਦੇ ਆ। ਆਪਾਂ ਨਾ ਬਸ ਘਰ ਦੇ ਕੰਮਾਂ ਤੋਂ ਨਾ ਹੁਣ ਵਿਹਲੇ ਹੋਣਾ।
ਭੈਣ ਜੀ, ਮੈਂ ਤਾਂ ਆਪ ਕਾਹਲੀ ਪਈ ਆ। ਮੁੰਡਾ ਵੀ ਸਮਝਦਾਰ ਆ, ਕੁੜੀ ਵੀ ਸਮਝਦਾਰ ਆ, ਦੋਨਾਂ ਦੀ ਜੋੜੀ ਬਹੁਤ ਜਚੂਗੀ।
ਆ 25-26 ਸਾਲ ਚ ਹੀ ਨਾ ਨਿਆਣੇ ਦੇ ਵਿਆਹ ਹੋ ਜਾਣ ਤਾਂ ਚੰਗੀ ਗੱਲ ਆ, ਨਿਆਣਪੁਣੇ ਚ ਕਰ ਦੋ ਤਾਂ ਮਾੜੇ, ਜੇ ਵੱਧ ਉਮਰ ਹੋ ਜਾਵੇ ਫਿਰ ਰਿਸ਼ਤੇ ਨੀ ਲੱਭਦੇ।
ਤੁਸੀਂ ਦੱਸੋ, ਤੁਹਾਡਾ ਮੁੰਡਾ ਤਿਆਰ ਆ ਵਿਆਹ ਲਈ? ਮੈਂ ਫਿਰ ਉਧਰ ਹਾਮੀ ਭਰਾਂ।
ਉਹ ਹਾਂ ਹਾਂ, ਮੁੰਡਾ ਤਾਂ ਤਿਆਰ ਹੈ, ਬਸ ਥੋੜਾ ਸ਼ਰਮਾਂਦਾ ਹੈ। ਤੂੰ ਮੈਨੂੰ ਕੁੜੀ ਦੀ ਤਾਂ ਫੋਟੋ ਦਿਖਾ।
ਆਹ ਦੇਖੋ ਜੀ, ਮੈਂ ਤਾਂ ਹੱਥ 'ਚ ਹੀ ਲਈ ਬੈਠੀ ਆ ਫੋਟੋ, ਕਦੋਂ ਤੁਸੀਂ ਕਹੋ ਤੇ ਕਦੋਂ ਮੈਂ ਦਿਖਾਵਾਂ।
ਵਾਹ, ਇਹ ਤਾਂ ਜਮੇ ਅੱਜੂ ਦੇ ਹਾਣ ਦੀ ਹੈ, ਜੋੜੀ ਤਾਂ ਬਹੁਤ ਜਚੂਗੀ।
ਹੁਣ ਦੱਸੋ ਫਿਰ ਤੁਸੀਂ, ਕਰਦੀ ਆ ਗੱਲ ਪੱਕੀ? ਝੱਟ ਮੰਗਣੀ ਪੱਟ ਵਿਆਹ।
ਗੱਲ ਤਾਂ ਕਰਦੇ ਤੂੰ ਪੱਕੀ, ਪਰ ਗੱਲ ਇਹ ਹੈ ਬਈ ਮੇਰਾ ਕੱਲਾ ਕੱਲਾ ਮੁੰਡਾ ਹੈ। ਅੱਗੇ ਤੂੰ ਆਪ ਸਮਝਦਾਰ ਹੈ, ਤੈਨੂੰ ਸਮਝਾਉਣ ਦੀ ਕੁਛ ਲੋੜ ਨਹੀਂ ਹੋਗੀ।
ਪਹਿਲੀ ਗੱਲ ਤਾਂ ਭੈਣ ਜੀ, ਜਿੱਥੇ ਮੈਂ ਵਿਆਹ ਕਰਾਉਣਾ ਨਾ, ਕੁੜੀਆਂ ਦਾ ਕੋਈ ਭਰਾ ਹੀ ਹੈ ਨਹੀਂ। ਜਿਹੜੇ ਹਿੱਸੇ ਹੋਣੇ ਉਹ ਕੁੜੀਆਂ ਨੂੰ ਹੀ ਮਿਲਣੇ ਆ। ਮੁੰਡਾ ਤਾਂ ਤੁਹਾਡਾ ਸਮਝ ਲਓ ਵਿਆਹ ਤੋਂ ਪਹਿਲਾਂ ਹੀ ਕਰੋੜਪਤੀ ਆ।
ਲੈ ਆਹ ਕੀਤੀ ਨਾ ਸਮਝਦਾਰੀ ਵਾਲੀ ਗੱਲ, ਅੱਖਾਂ ਬੰਦ ਕਰਕੇ ਤੂੰ ਕਰ ਦੇ ਰਿਸ਼ਤੇ ਨੂੰ ਹਾਂ। ਆ ਲੈ ਫੜ ਆਪਣਾ ਫੋਨ।
ਬਸ ਚੱਕਰ ਆ ਏ, ਜੇ ਉਧਰੋਂ ਆਣਾ ਵੀ ਵਧੀਆ, ਤੁਹਾਨੂੰ ਲਾਉਣਾ ਵੀ ਵਧੀਆ ਪੈਣਾ। ਮੁੰਡੇ ਦਾ ਵਿਆਹ ਗੱਜ ਵੱਜ ਕੇ ਕਰਿਓ।
ਉਹ ਨਾ ਨਾ, ਮੈਂ ਤਾਂ ਚੁੰਨੀ ਚੜਾਵਾ ਕਰਨਾ, ਵਾਧੂ ਦੇ ਰਿਸ਼ਤੇਦਾਰ ਮੈਂ ਬੁਲਾਣੇ ਕੋਈ ਨਹੀਂ, ਬਸ 2-4 ਬੰਦੇ ਲੈ ਕੇ ਆਪਾਂ ਕੁੜੀ ਲੈ ਆਣੀ ਆ।
ਕੱਲਾ ਕੱਲਾ ਮੁੰਡਾ, ਤੁਸੀਂ ਚੁੰਨੀ ਚੜਾਉਂਦੇ ਚੰਗੇ ਲੱਗਦੇ ਹੋ?
ਮੇਰੇ ਨਾ ਧੀ ਜਵਾਈ ਰਹਿੰਦੇ ਆ ਬਾਹਰ, ਜਦੋਂ ਉਹ ਆਊਗੇ ਨਾ ਫੇਰ ਪਾਰਟੀ ਕਰਾਂਗੇ। ਫਿਲਹਾਲ ਤਾਂ ਚੁੰਨੀ ਚੜਾਵਾ ਹੀ ਠੀਕ ਆ।
ਬਸ ਫਿਰ ਹੁਣ ਮੈਂ ਉਧਰ ਹੀ ਸਿੱਧਾ ਚੱਲੀ ਆ, ਜੇ ਉਧਰੋਂ ਹਾਂ ਆਈ ਤੁਹਾਨੂੰ ਨਾਲ ਹੀ ਮੈਂ ਫੋਨ ਕਰ ਦੂੰ।
ਜੇ ਨਾ ਵੀ ਹੁੰਦੀ ਹੋਈ ਨਾ, ਤੂੰ ਆਪਣੇ ਹਿਸਾਬ ਨਾਲ ਨਾ ਹਾਂ ਕਰਵਾ ਦੀ, ਵੱਡੇ ਮਹਾਰਾਜ ਦੀ ਸਹੁੰ, ਤੈਨੂੰ ਮੈਂ ਆਪੇ ਖੁਸ਼ ਕਰ ਦੂੰਗੀ।
ਠੀਕ ਆ ਭੈਣ ਜੀ, ਮੈਂ ਸਮਝ ਗਈ।
ਇੱਦਾਂ ਦੀ ਕਿਹੜੀ ਗੱਲ ਹੋ ਗਈ ਹੈ? ਲਵਪ੍ਰੀਤ ਨੂੰ ਕਿਹਾ ਵੀ ਦਾਦੀ ਨੂੰ ਗੁਰਦੁਆਰੇ ਲੈ ਕੇ ਆਈ।
ਦਾਦੀ, ਕੁਝ ਗੱਲਾਂ ਇੱਦਾਂ ਦੀਆਂ ਕਿ ਮੈਂ ਸਾਰਿਆਂ ਸਾਹਮਣੇ ਨਹੀਂ ਕਰ ਸਕਦੀ। ਮੈਨੂੰ ਸਮਝ ਨਹੀਂ ਆ ਰਹੀ ਮੈਂ ਤੁਹਾਡੇ ਨਾਲ ਗੱਲ ਕਰਾਂ ਜਾਂ ਨਾ ਕਰਾਂ।
ਕੀ ਗੱਲ ਪੁੱਤ, ਪ੍ਰਾਹੁਣੇ ਨੇ ਫਿਰ ਕੁਛ ਕਿਹਾ ਹੈ? ਪਰੇਸ਼ਾਨ ਲੱਗ ਰਹੀ ਹੈ।
ਦਾਦੀ, ਤੁਹਾਨੂੰ ਇਹਨਾਂ ਦਾ ਸੁਭਾਅ ਦਾ ਪਤਾ ਹੀ ਹੈ, ਜਿਹੜੀ ਇੱਕ ਵਾਰ ਮੰਗ ਰੱਖ ਲੈਣ ਉਹ ਪੂਰੀ ਹੋਣੀ ਹੋਣੀ ਚਾਹੀਦੀ ਹੈ। ਦਿਨ ਰਾਤ ਇਹਨਾਂ ਨੇ ਮੇਰਾ ਲਹੂ ਪੀਤਾ ਪਿਆ ਕਿ ਆਪਣੇ ਭਰਾ ਨੂੰ ਫੋਨ ਕਰ, ਛਾਂਪ ਤੇ ਕੱਪੜੇ ਦੇ ਕੇ ਜਾ।
ਤੂੰ ਪਵਨ ਨੂੰ ਫੋਨ ਕੀਤਾ ਹੈ?
ਜੇ ਨਹੀਂ ਕੀਤਾ ਤਾਂ ਕਰੀ ਵੀ ਨਾ, ਉਹ ਅੱਗੇ ਬੜੀਆਂ ਜ਼ਿੰਮੇਵਾਰੀਆਂ 'ਚ ਫਸਿਆ ਹੋਇਆ। ਮੁੰਡੇ ਨੂੰ ਫੋਨ ਕਰਕੇ ਪਰੇਸ਼ਾਨ ਨਾ ਕਰੀ, ਜੋ ਪ੍ਰਾਹੁਣੇ ਨੂੰ ਚਾਹੀਦਾ ਉਹਦਾ ਅਸੀਂ ਹੱਲ ਕਰ ਦਿੰਦੇ ਹਾਂ।
ਹਾਂਜੀ ਦਾਦੀ, ਤਾਂ ਹੀ ਤਾਂ ਮੈਂ ਪਵਨ ਨੂੰ ਫੋਨ ਕਰਕੇ ਤੰਗ ਨਹੀਂ ਕਰਨਾ ਚਾਹੁੰਦੀ। ਇਹੀ ਗੱਲ ਪਿੱਛੇ ਤਾਂ ਤੁਹਾਨੂੰ ਮੈਂ ਇੱਥੇ ਬੁਲਾਇਆ। ਮੈਂ ਮੰਮੀ ਡੈਡੀ ਨਾਲ ਵੀ ਨਹੀਂ ਗੱਲ ਕਰ ਸਕਦੀ। ਤੁਹਾਨੂੰ ਡੈਡੀ ਦਾ ਸੁਭਾਅ ਦਾ ਤਾਂ ਪਤਾ ਹੀ ਹੈ, ਉਹਨਾਂ ਨੇ ਮੈਨੂੰ ਸਹੁਰਿਆਂ ਤੋੜ ਕੇ ਆਪਣੇ ਕੋਲ ਬਿਠਾ ਲੈਣਾ। ਮੈਂ ਪੇਕਿਆਂ 'ਤੇ ਬੋਝ ਨਹੀਂ ਬਣਨਾ ਚਾਹੁੰਦੀ।
ਭੈਣੇ, ਜੇ ਅਸੀਂ ਜੀਜੇ ਦੀ ਇੱਕ ਡਿਮਾਂਡ ਪੂਰੀ ਕਰਦੇ ਤਾਂ ਦੂਜੀ ਲਈ ਮੂੰਹ ਅੱਡੂਗਾ, ਤੇ ਮੇਰੀ ਸਲਾਹ ਇਹੀ ਆ ਕਿ ਮੈਂ ਚਾਚੇ ਨਾਲ ਗੱਲ ਕਰਾਂ ਤੇ ਇਹਨੂੰ ਸਬਕ ਸਿਖਾਵਾਂ।
ਨਾ ਲਵਪ੍ਰੀਤ, ਇਹੋ ਜਿਹਾ ਕੋਈ ਕੰਮ ਨਾ ਕਰੀ, ਉਹ ਤਾਂ ਪਹਿਲਾਂ ਹੀ ਚਾਹੁੰਦਾ ਘਰੋਂ ਬਾਹਰ ਕੱਢਣਾ। ਮੈਂ ਆਪਣੇ ਮਾਪਿਆਂ 'ਤੇ ਬੋਝ ਨਹੀਂ ਬਣਨਾ ਚਾਹੁੰਦੀ।
ਪੁੱਤ, ਆਪਾਂ ਉਹਨੂੰ ਕੁਛ ਕਹਿ ਕੇ ਆਪਣੇ ਹੱਥ ਕਿਉਂ ਗੰਦੇ ਕਰਨੇ ਨੇ? ਜਿਹੜੀ ਰੱਬ ਨੇ ਉਹਨੂੰ ਮਾਰ ਮਾਰਨੀ ਹੈ ਨਾ, ਉਹ ਤਾਂ ਉਹਨੂੰ ਆਪੇ ਪਤਾ ਲੱਗ ਜਾਊ। ਇਹ ਮੰਗ ਤਾਂ ਅਸੀਂ ਉਹਦੀ ਪੂਰੀ ਕਰ ਦਾਂਗੇ, ਜੇ ਦੂਜੀ ਮੰਗ ਰੱਖੀ ਉਹਨੇ, ਤੁਸੀਂ ਸਾਰੇ ਪਿੱਛੇ ਹਟ ਜਾਓ, ਫਿਰ ਉਹਨੂੰ ਮੈਂ ਸਿੱਧਿਆਂ ਕਰੂੰਗੀ।
ਦਾਦੀ, ਮੇਰੇ ਕੋਲ 2 ਦਿਨ ਦਾ ਟਾਈਮ ਹੈ, 2 ਦਿਨ 'ਚ ਇਹਨਾਂ ਦੀ ਮੰਗ ਪੂਰੀ ਕਰਨੀ ਹੈ। ਮੈਂ ਸਾਰੀ ਗੱਲ ਤੁਹਾਡੇ 'ਤੇ ਛੱਡਦੀ ਹਾਂ, ਹੁਣ ਤੁਸੀਂ ਦੇਖੋ ਕਿੱਦਾਂ ਕਰਨੀ ਹੈ।
2 ਦਿਨ ਤਾਂ ਪੁੱਤ ਬਹੁਤ ਨੇ, ਮੈਂ ਤਾਂ ਕੱਲ੍ਹ ਹੀ ਉਹਦੀ ਪਹੁੰਚ ਪੂਰੀ ਕਰ ਦਿੰਦੀ ਆ।
ਦੀਦੀ, ਕੱਲ ਤੋਂ ਬਾਅਦ ਜੇ ਜੀਜੇ ਨੇ ਹੋਰ ਡਿਮਾਂਡ ਰੱਖੀ ਤੇ ਫਿਰ ਜੇ ਤੇਰਾ ਘਰ ਖਰਾਬ ਹੁੰਦਾ ਹੋ ਹੀ ਲੈਣ ਦੇ, ਪਰ ਇਹਨੂੰ ਸਬਕ ਜ਼ਰੂਰ ਸਿਖਾਵਾਂਗੇ।
ਤੇਰਾ ਜੀਜਾ ਇਕੱਲਾ ਹੋਵੇ ਤਾਂ ਮੈਂ ਵੀ ਬਹਿ ਕੇ ਸਮਝਾ ਲਵਾਂ, ਪਰ ਸਮਝੂ ਕਿੱਦਾਂ, ਭੈਣ ਦੀ ਚੱਕ 'ਚ ਜੋ ਆ ਜਾਂਦਾ।
ਕੋਈ ਗੱਲ ਨਹੀਂ ਭੈਣੇ, ਫਿਰ ਭੈਣ ਭਰਾ ਦੋਨੋਂ ਸੈੱਟ ਕਰ ਲਾਂਗੇ, ਆਪਣੇ ਕੋਲ ਬੰਦੇ ਬਹੁਤ ਆ।
ਦਾਦੀ, ਤੁਹਾਨੂੰ ਤੰਗ ਕਰਨ ਦਾ ਮੇਰਾ ਕੋਈ ਮਕਸਦ ਨਹੀਂ ਹੈ, ਪਰ ਮੈਂ ਵੀ ਕੀ ਕਰਾਂ, ਮੈਂ ਮਜਬੂਰ ਹਾਂ।
ਪੁੱਤ, ਬੰਦਾ ਦੁੱਖ ਸੁੱਖ ਉਹਦੇ ਨਾਲ ਕਰਦਾ ਜਿਹੜਾ ਸੁਣਦਾ ਹੋਵੇ। ਤੇਰੇ ਪ੍ਰਾਹੁਣੇ ਦੀ ਮੰਗ ਅਸੀਂ ਪੂਰੀ ਕਰ ਦਾਂਗੇ, ਤੇ ਅੱਗੋਂ ਵਾਸਤੇ ਨਾ ਪਵਨ ਨੂੰ ਨਾ ਤੈਨੂੰ ਤੰਗ ਕਰੇ।
ਦੀਦੀ, ਉੱਧਰ ਘਰੇ ਨਾ ਮੇਰੇ ਵਿਆਹ ਦੀਆਂ ਗੱਲਾਂ ਚੱਲਦੀਆਂ ਪਈਆਂ ਨੇ ਤੇ ਮੈਨੂੰ ਲੱਗਦਾ ਕਿ 2-4 ਦਿਨਾਂ ਤੱਕ ਇਹਨਾਂ ਨੇ ਮੇਰੀ ਮੰਗਣੀ ਕਰ ਦੇਣੀ ਆ। ਤੇ ਹੁਣ ਚੁੱਪ ਕਰਕੇ ਆ ਜਾਵੀਂ, ਇਹ ਨਾ ਕਵੀਂ ਕਿ ਮੈਨੂੰ ਤੇਰੇ ਜੀਜੇ ਨੇ ਨਹੀਂ ਭੇਜਿਆ।
ਭੈਣੇ, ਇੱਕ 100 ਰੁਪਏ ਦੇ ਦੇ।
ਕੀ ਗੱਲ ਦੀਦੀ, ਸਭ ਠੀਕ ਤਾਂ ਹੈ? ਜੀਜੇ ਕੋਲ ਤੇਰੇ ਵਾਸਤੇ 100 ਰੁਪਈਆ ਵੀ ਨਹੀਂ ਹੈਗਾ?
ਮੈਨੂੰ ਕਹਿੰਦਾ ਪਵਨ ਨੂੰ ਫੋਨ ਲਾ, ਮੈਂ ਮਨਾ ਕਰਤਾ, ਇਸੇ ਕਰਕੇ ਮੈਨੂੰ ਕੁੱਟਦਾ ਮਾਰਦਾ ਬਹੁਤ ਹੈ। ਹੁਣ ਤਾਂ ਇੰਨਾ ਜ਼ਿਆਦਾ ਗੁੱਸਾ ਕਰਦਾ, ਮੇਰੇ ਖਾਣ ਪੀਣ 'ਤੇ ਵੀ ਪਾਬੰਦੀਆਂ ਲਾਈਆਂ ਪਈਆਂ। ਇਸੇ ਕਰਕੇ ਮੈਂ ਤੇਰੇ ਤੋਂ ਪੈਸੇ ਮੰਗੇ ਕਿ ਮੈਂ ਬਾਹਰੋਂ ਵੀ ਕੁਝ ਖਾ ਜਾਵਾਂ।